ਮੋਹਾਲੀ ਡਿਸਟ੍ਰਿਕਟ ਕੋਰਟ ਦੇ ਵਿੱਚ ਚੌਂਤੀ ਅਸਾਮੀਆਂ ਆਈਆਂ ਸਨ ਜੀ ਸੇਵਾਦਾਰਾਂ ਦੀਆਂ, ਪੀਅਨ ਦੀਆਂ ਅਸਾਮੀਆਂ ਆਈਆਂ ਸਨ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਆ ਕਿ ਉਹ ਕੈਂਡੀਡੇਟ ਜਿਨ੍ਹਾਂ ਨੇ ਫਾਰਮ ਭਰੇ ਸੀ, ਉਹਨਾਂ ਦੇ ਵਿੱਚੋਂ ਜਿਹੜੇ ਉਮੀਦਵਾਰਾਂ ਦੇ ਫਾਰਮ ਸਮੇਂ ਸਿਰ ਪਹੁੰਚ ਗਏ ਅਤੇ ਜਿਹੜੇ ਐਲੀਜੀਬਲ ਨੇ, ਉਹਨਾਂ ਦੀ ਲਿਸਟ ਕੋਰਟ ਵੱਲੋਂ ਜਾਰੀ ਕਰ ਦਿੱਤੀ ਗਈ ਆ। ਜਿਹੜੇ ਕੈਂਡੀਡੇਟ ਦੇ ਫਾਰਮ ਲੇਟ ਸੀ ਅਤੇ ਕਿਸੇ ਕਾਰਨ ਕਰਕੇ ਉਹ ਨਾਨ ਐਲੀਜੀਬਲ ਸੀ, ਤਾਂ ਉਹਨਾਂ ਦੇ ਫਾਰਮ ਵੀ ਜਾਂ ਉਹਨਾਂ ਦੇ ਨਾਮ ਵੀ ਜਿਹੜੇ ਕੋਰਟ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਇਹ ਦੋਨੋਂ ਲਿਸਟਾਂ ਤੁਹਾਨੂੰ ਮੈਂ ਪੀ ਡੀ ਐਫ ਲਿੰਕ ਦਾ ਜਿਹੜਾ ਹੈ ਉਹਨਾਂ ਦਾ, ਉਹ ਤੁਹਾਨੂੰ ਆਪਣੇ ਕਮੈਂਟ ਬਾਕਸ ਵਿੱਚ ਸ਼ੇਅਰ ਕਰਾਂਗਾ। ਤੁਸੀਂ ਸਭ ਤੋਂ ਪਹਿਲਾਂ ਕੀ ਕਰੋ, ਕਮੈਂਟ ਬਾਕਸ ਵਿੱਚ ਜਾਓ ਅਤੇ ਉੱਥੇ ਦੋ ਤਿੰਨ ਲਿੰਕ ਜਿਹੜੇ ਦਿੱਤੇ ਹੋਏ ਨੇ, ਉੱਥੇ ਲਿਖਿਆ ਹੋਵੇਗਾ ਤੁਹਾਡੇ ਅੱਗੇ ਕਮੈਂਟ ਉਹਦੇ ਲਿੰਕ ਦੇ ਅੱਗੇ, ਉਹ ਲਿੰਕ ਦੇ ਵਿੱਚ ਆਪਣਾ ਜਾ ਕੇ ਨਾਮ ਲਿਖ ਕੇ ਤੁਸੀਂ ਪੀ ਡੀ ਐਫ ਓਪਨ ਕਰਕੇ ਆਪਣਾ ਨਾਮ ਸਰਚ ਕਰਕੇ ਦੇਖ ਲਓ ਕਿ ਤੁਸੀਂ ਐਲੀਜੀਬਲ ਹੋ, ਐਲੀਜੀਬਲ ਵਾਲੀ ਲਿਸਟ ਵਿੱਚ ਹੋ ਜਾਂ ਤੁਸੀਂ ਰਿਜੈਕਟ ਵਾਲੀ ਲਿਸਟ ਦੇ ਵਿੱਚ ਹੋ। ਅੱਗੇ ਗੱਲ ਹੈ ਜੀ, ਜਿਹੜੇ ਕੈਂਡੀਡੇਟ ਕੈਂਡੀਡੇਟਸ ਦੇ ਜਿਹੜੇ ਫਾਰਮ ਨੇ ਉਹ ਐਕਸੈਪਟ ਹੋ ਚੁੱਕੇ ਨੇ, ਉਹਨਾਂ ਦੀ ਇੰਟਰਵਿਊ ਦਾ ਸ਼ਡਿਊਲ ਕੀ ਹੈ? ਮੈਂ ਪਹਿਲਾਂ ਵੀ ਦੱਸਿਆ ਸੀ ਵੀਡੀਓ ਵਿੱਚ, ਪਰ ਫਿਰ ਵੀ ਵਾਰ-ਵਾਰ ਉਮੀਦਵਾਰਾਂ ਦੇ ਇਹ ਕੁਐਸਚਨ ਆ ਰਹੇ ਨੇ। ਦੇਖੋ ਜੀ, ਜਿਹੜੇ A ਤੋਂ ਲੈ ਕੇ C ਤੱਕ ਨਾਮ ਜਿਨ੍ਹਾਂ ਦਾ ਸ਼ੁਰੂ ਹੁੰਦਾ, ਜਿਵੇਂ A ਤੋਂ ਨਾਮ ਕਿਸੇ ਦਾ ਸ਼ੁਰੂ ਹੁੰਦਾ ਹੈ, ਮੰਨ ਲਓ ਅਮਨ ਨਾਮ ਹੈ ਕਿਸੇ ਦਾ, ਤਾਂ ਉਸ ਦੀ ਇੰਟਰਵਿਊ ਕਦੋਂ ਹੈ ਜੀ? ਛੱਬੀ ਪੰਜ ਦੋ ਹਜ਼ਾਰ ਪੱਚੀ ਨੂੰ ਨੌ ਵਜੇ ਤੋਂ ਸ਼ੁਰੂ ਹੋ ਜਾਣੀ ਹੈ ਜੀ ਡਿਸਟ੍ਰਿਕਟ ਕੋਰਟ ਮੋਹਾਲੀ ਦੇ ਵਿੱਚ। ਜਿਹੜੇ ਕੈਂਡੀਡੇਟ ਦਾ ਨਾਮ B ਤੋਂ ਸ਼ੁਰੂ ਹੈ, ਉਹਨਾਂ ਨੇ ਵੀ ਛੱਬੀ ਤਰੀਕ ਨੂੰ ਜਾਣਾ ਅਤੇ ਜਿਹੜੇ ਕੈਂਡੀਡੇਟ ਦਾ ਨਾਮ C ਤੋਂ ਸ਼ੁਰੂ ਹੈ, ਜਿਵੇਂ ਸ਼ਿੰਦਰਪਾਲ ਜਾਂ ਚਰਨਦੀਪ, ਚਰਨਜੀਤ, ਇਹ ਸਾਰੇ ਵਿਅਕਤੀਆਂ ਦੇ ਉਮੀਦਵਾਰਾਂ ਦੇ ਜਿਹੜੀ ਇੰਟਰਵਿਊ ਹੈ ਉਹ ਕਦੋਂ ਲਈ ਜਾਵੇਗੀ ਜੀ? ਛੱਬੀ ਪੰਜ ਦੋ ਹਜ਼ਾਰ ਪੱਚੀ ਨੂੰ, ਭਾਵ ਮੰਡੇ ਨੂੰ ਉਹਨਾਂ ਦੀ ਇੰਟਰਵਿਊ ਕੰਡਕਟ ਹੋਵੇਗੀ। ਫਿਰ ਆ ਗਏ ਜੀ ਅੱਗੇ, ਸਤਾਈ ਤਰੀਕ ਨੂੰ ਕਿਹੜੇ ਕੈਂਡੀਡੇਟ ਦੀ ਜਿਹੜੀ ਇੰਟਰਵਿਊ ਹੈ? ਡੀ ਤੋਂ ਲੈ ਕੇ ਜੀ ਤੱਕ ਜਿਹੜੇ ਕੈਂਡੀਡੇਟ ਦਾ ਨਾਮ ਪਹਿਲਾ ਅੱਖਰ ਆਉਂਦਾ ਹੈ, ਉਹ ਸਤਾਈ ਤਰੀਕ ਨੂੰ ਜਾਣਗੇ, ਭਾਵ ਡੀ, ਈ ਅਤੇ ਐਫ, ਇਸ ਦੇ ਨਾਲ ਹੀ ਆ ਗਿਆ ਜੀ। ਇਹ ਚਾਰ ਅੱਖਰਾਂ ਦੇ ਜਿਨ੍ਹਾਂ ਦਾ ਪਹਿਲਾ ਨਾਮ ਸ਼ੁਰੂ ਹੁੰਦਾ ਹੈ, ਡੀ ਤੋਂ ਦਵਿੰਦਰ, ਈ ਤੋਂ ਜੇਕਰ ਕਿਸੇ ਦਾ ਹੁੰਦਾ ਹੈ, ਐਫ ਤੋਂ ਜੇਕਰ ਕਿਸੇ ਦਾ ਹੈ, ਜੀ ਤੋਂ ਮੰਨ ਲਓ ਗੁਰਪ੍ਰੀਤ, ਤਾਂ ਇਹਨਾਂ ਦੀ ਇੰਟਰਵਿਊ ਕਦੋਂ ਹੈ? ਸਤਾਈ ਤਰੀਕ ਤੋਂ। ਅਠਾਈ ਤਰੀਕ ਤੋਂ ਇੰਟਰਵਿਊ ਜਿਹੜੀ ਹੈ ਉਹ ਹੈ ਐਚ ਤੋਂ ਲੈ ਕੇ ਜੇ ਤੱਕ, ਐਚ ਆਈ, ਐਚ ਆਈ ਤੇ ਜੇ ਵਾਲਿਆਂ ਦਾ, ਹਰਦੀਪ, ਇੰਦਰਜੀਤ, ਜਗਰੂਪ ਸਿੰਘ, ਇੱਦਾਂ ਦੇ ਨਾਮ ਜਿਨ੍ਹਾਂ ਦੇ ਜੇ ਤੋਂ ਜਗਦੀਪ, ਜੇ ਤੋਂ ਜਗਰੂਪ ਹੈ ਨਾ, ਜਿਨ੍ਹਾਂ ਦੇ ਵੀ ਨਾਮ ਇੱਥੋਂ ਸ਼ੁਰੂ ਹੁੰਦੇ ਨੇ, ਇਹਨਾਂ ਨੇ ਇੰਟਰਵਿਊ ਤੇ ਜਾਣਾ ਹੈ ਜੀ ਅਠਾਈ ਤਰੀਕ ਨੂੰ।
ਅੱਗੇ ਗੱਲ ਕਰਦੇ ਹਾਂ ਜੀ ਕੇ ਤੋਂ ਲੈ ਕੇ ਐਮ ਤੱਕ, ਕੇ ਐਲ ਐਮ, ਤੀਜਾ ਅੱਖਰ ਕੀ ਹੈ ਜੀ ਇਹਨਾਂ ਵਿੱਚ? ਐਮ। ਇਹ ਤਿੰਨ ਅੱਖਰਾਂ ਦੇ ਨਾਮ ਤੋਂ ਜਿਨ੍ਹਾਂ ਦੇ ਅੱਖਰ ਸ਼ੁਰੂ ਨਾਮ ਸ਼ੁਰੂ ਹੁੰਦਾ ਹੈ ਜੀ, ਉਹਨਾਂ ਦਾ ਉਹਨਾਂ ਦੀ ਇੰਟਰਵਿਊ ਹੈ ਜੀ ਉਨੱਤੀ ਤਰੀਕ ਤੋਂ। ਜਿਨ੍ਹਾਂ ਦਾ ਜਿਨ੍ਹਾਂ ਦੇ ਨਾਮ ਐਨ ਤੋਂ ਲੈ ਕੇ ਕਿਊ ਤੱਕ ਨੇ, ਐਨ ਪੀ ਕਿਊ, ਇਹਦੇ ਨਾਲ ਇੱਕ ਹੋਰ ਅੱਖਰ ਹੈ ਜੀ ਪੀ, ਇਹਨਾਂ ਦੀ ਇੰਟਰਵਿਊ ਹੈ ਜੀ ਇਕੱਤੀ ਤਰੀਕ ਤੋਂ। ਜਿਹੜੇ ਕੈਂਡੀਡੇਟ ਦਾ ਨਾਮ ਆਰ ਤੋਂ ਸ਼ੁਰੂ ਹੈ, ਰਾਜਦੀਪ, ਰਮਨ, ਇਹ ਸਾਰਿਆਂ ਦੇ ਇੰਟਰਵਿਊ ਕਦੋਂ ਹੋਵੇਗੀ ਜੀ? ਦੋ ਜੂਨ ਦੋ ਹਜ਼ਾਰ ਪੱਚੀ ਨੂੰ। ਅਗਲਾ ਹੈ ਜੀ ਨਾਮ ਐਸ ਤੇ ਜਿਹਦਾ ਨਾਮ ਪੈਂਦਾ ਹੈ, ਸਿਮਰਨ ਹੋ ਗਿਆ ਜਾਂ ਹੋਰ ਜਿਹੜਾ ਵੀ ਨਾਮ ਪੈਂਦੇ ਹਨ, ਉਹਨਾਂ ਦੇ ਇੰਟਰਵਿਊ ਹੋਵੇਗੀ ਜੀ ਤਿੰਨ ਤਰੀਕ ਤੋਂ। ਅਤੇ ਟੀ ਤੋਂ ਲੈ ਕੇ ਜ਼ੈਡ ਤੱਕ, ਭਾਵ ਐਸ ਤੋਂ ਬਾਅਦ ਜਿਹੜੇ ਵੀ ਰਹਿ ਗਏ, ਐਸ ਸੌਰੀ ਜਿਹੜੇ ਰਹਿ ਗਏ T U X Y Z ਤੱਕ, ਇਹਨਾਂ ਦੀ ਚਾਰ ਤਰੀਕ ਨੂੰ ਇੰਟਰਵਿਊ ਹੋਵੇਗੀ। ਸੋ ਇਹ ਕੈਂਡੀਡੇਟ ਆਪਣੇ ਇਸ ਦਿਨ ਦੇ ਅਕੋਰਡਿੰਗ ਇੰਟਰਵਿਊ ਦੇ ਲਈ ਪਹੁੰਚ ਜਾਣ, ਪਰ ਆਪਣਾ ਨਾਮ ਪਹਿਲਾਂ ਇਹਦੇ ਜਿਹੜੇ ਲਿੰਕ ਦਿੱਤਾ ਹੈ ਜਾਂ ਤੁਸੀਂ ਅਫੀਸ਼ੀਅਲ ਵੈਬਸਾਈਟ ਉੱਪਰ ਜਾ ਕੇ ਦੇਖ ਲਓ, ਜਿਹੜੀਆਂ ਲਿਸਟਾਂ ਨੇ ਉਹਨਾਂ ਵਿੱਚ ਤੁਹਾਡਾ ਨਾਮ ਰਿਜੈਕਟ ਵਾਲੇ ਪਾਸੇ ਹੈ ਜਾਂ ਸਿਲੈਕਟ ਵਾਲੇ ਪਾਸੇ ਹੈ। ਬਹੁਤ ਇੱਕ ਮਾੜੀ ਖਬਰ ਇਹ ਹੈ, ਖਬਰ ਨਹੀਂ ਕਹਿ ਸਕਦੇ, ਮਾੜੀ ਗੱਲ ਇਹ ਹੈ ਕਿ ਚੌਂਤੀ ਅਸਾਮੀਆਂ ਦੇ ਲਈ, ਸਿਰਫ ਚੌਂਤੀ ਅਸਾਮੀਆਂ ਦੇ ਲਈ ਜਿਹੜੇ ਜਿਹੜੇ ਵਿਅਕਤੀਆਂ ਦੇ ਫਾਰਮ ਐਕਸੈਪਟ ਹੋਏ ਨੇ, ਉਹਨਾਂ ਦੀ ਗਿਣਤੀ ਹੈ ਜੀ ਦਸ ਹਜ਼ਾਰ ਪੰਜ ਸੌ ਅਠਾਈ। ਬਹੁਤ ਪੰਜਾਬ ਦੀ ਜਿਹੜੀ ਸਥਿਤੀ ਨੂੰ ਇਹ ਦਿਖਾ ਰਿਹਾ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਕਿੰਨੀ ਹੈ ਕਿ ਸਿਰਫ ਚੌਂਤੀ ਵੈਕੈਂਸੀਜ਼ ਆਉਂਦੀਆਂ ਨੇ ਅਤੇ ਚੌਂਤੀ ਦੇ ਪਿੱਛੇ ਹਜ਼ਾਰਾਂ ਦੀ ਗਿਣਤੀ ਵਿੱਚ ਉਮੀਦਵਾਰ ਫਾਰਮ ਭਰਦੇ ਨੇ, ਜਿਨ੍ਹਾਂ ਦੇ ਵਿੱਚੋਂ ਅੱਠ ਸੌ ਤੋਂ ਪਲੱਸ, ਭਾਵ ਅੱਠ ਸੌ ਤੋਂ ਨੌ ਸੌ ਦੇ ਦਰਮਿਆਨ ਜਿਹੜੇ ਕੈਂਡੀਡੇਟ ਨੇ ਉਹ ਰਿਜੈਕਟ ਹੋ ਜਾਂਦੇ ਨੇ ਅਤੇ ਸਾਢੇ ਦਸ ਹਜ਼ਾਰ ਵਿਅਕਤੀ ਹੈ ਜਿਹੜਾ ਉਮੀਦਵਾਰ ਆ, ਉਹ ਫਾਰਮ ਉਹਨਾਂ ਦੇ ਐਕਸੈਪਟ ਹੁੰਦੇ ਨੇ, ਅਪਰੂਵ ਹੁੰਦੇ ਨੇ। ਕਿੰਨੀਆਂ ਪੋਸਟਾਂ ਦੇ ਪਿੱਛੇ ਜੀ? ਸਿਰਫ ਚੌਂਤੀ ਪੋਸਟਾਂ ਦੇ ਪਿੱਛੇ। ਸੋ ਇਹ ਅੱਜ ਆਪਣੀ ਜਿਹੜੀ ਬੇਰੁਜ਼ਗਾਰੀ ਦੀ ਇੱਕ ਦਿਸ਼ਾ ਵੀ ਜਾਂ ਦਸ਼ਾ ਵੀ ਪੰਜਾਬ ਦੀ ਆਪਣੇ ਸਾਹਮਣੇ ਆਉਂਦੀ ਹੈ। ਚਲੋ ਖੈਰ, ਜਿਹੜੇ ਵੀ ਉਮੀਦਵਾਰ ਦੇ ਫਾਰਮ ਐਕਸੈਪਟ ਹੋ ਚੁੱਕੇ ਨੇ ਜੀ, ਉਹ ਆਪਣੇ ਇੰਟਰਵਿਊ ਜ਼ਰੂਰ ਦੇ ਕੇ ਆਉਣ, ਕਿਉਂਕਿ ਭਾਵੇਂ ਪੋਸਟਾਂ ਘੱਟ ਨੇ, ਇੰਟਰਵਿਊ ਲਈ ਕੈਂਡੀਡੇਟ ਵੀ ਬਹੁਤ ਨੇ। ਸੋ ਇਹ ਇੱਕ ਜਿਹਨੇ ਦੂਰੋਂ ਆਉਣਾ ਉਹਨਾਂ ਲਈ ਥੋੜ੍ਹਾ ਜਿਹਾ ਜ਼ਿਆਦਾ, ਜਿਹੜੇ ਲੋਕਲ ਨੇ ਉਹਨਾਂ ਲਈ ਤਾਂ ਠੀਕ ਰਹੇਗਾ ਚਲੋ, ਜਿਨ੍ਹਾਂ ਨੇ ਦੂਰੋਂ, ਕਿਸੇ ਨੇ ਅੰਮ੍ਰਿਤਸਰ ਤੋਂ ਆਉਣਾ ਹੈ, ਕਿਸੇ ਨੇ ਬਠਿੰਡੇ ਤੋਂ ਆਉਣਾ ਹੈ, ਉਹਨਾਂ ਲਈ ਇੰਨੀ ਜ਼ਿਆਦਾ ਕੰਪੀਟੀਸ਼ਨ ਦੇਖ ਕੇ ਇੱਕ ਡਰ ਦਾ ਮਾਹੌਲ ਵੀ ਬਣ ਜਾਂਦਾ ਹੈ। ਸੋ ਇਹ ਤੁਸੀਂ ਜਿਹੜੀ ਜਾਣਾ ਹੈ ਇੰਟਰਵਿਊ ਦੇ ਲਈ, ਇਹ ਤੁਸੀਂ Judicial Courts Complex S A S Nagar 'ਤੇ ਰਿਪੋਰਟ ਕਰਨੀ ਹੈ। ਕਿੰਨੇ ਵਜੇ ਜੀ? ਦਸ ਵਜੇ।
ਕਹਿੰਦੇ, "No candidate shall be allowed to enter the venue of skill assessment test interview after the reporting time." ਜੇ ਤੁਸੀਂ ਦਸ ਵਜੇ ਤੋਂ ਲੇਟ ਹੋ ਤਾਂ ਤੁਹਾਨੂੰ ਉੱਥੇ ਐਂਟਰ ਨਹੀਂ ਹੋਣ ਦਿੱਤਾ ਜਾਵੇਗਾ। ਮੰਨ ਲਓ ਤੁਹਾਡੀ ਛੱਬੀ ਤਰੀਕ ਨੂੰ ਇੰਟਰਵਿਊ ਆ, ਇਹ ਨਹੀਂ ਹੈ ਕਿ ਤੁਸੀਂ ਸਤਾਈ ਨੂੰ ਇੰਟਰਵਿਊ ਦੇ ਦੋਗੇ। ਸੇਮ ਡੇਟ, ਸੇਮ ਟਾਈਮ ਤੇ ਤੁਹਾਨੂੰ ਜਾਣਾ ਪੈਣਾ, ਤਾਂ ਤੁਹਾਡੀ ਇੰਟਰਵਿਊ ਜਿਹੜੀ ਇਹ ਲਈ ਜਾਵੇਗੀ। ਅਤੇ ਸੋ ਤੁਸੀਂ ਜੇਕਰ ਇੰਟਰਸਟਿਡ ਹੋ, ਦੇਖ ਲਿਓ ਆਪਣੇ ਸਾਰੀਆਂ ਲਿਸਟਾਂ। ਇੱਕ ਵਾਰ ਤੁਹਾਨੂੰ ਦਿਖਾ ਵੀ ਦਿੰਦਾ ਹਾਂ। ਇਹ ਆਪਣੀ ਆਹ ਲਿਸਟ ਹੈ ਜੀ, list of rejected candidate whose application form received after due date. ਇਹ ਹੈ ਜੀ, ਡਿਊ ਡੇਟ ਕਰਕੇ ਫਾਰਮ ਰਿਜੈਕਟ ਹੋਏ ਨੇ ਜੀ। ਕਿੰਨੇ ਲਿਸਟ ਹੈ ਜੀ ਇਹ? ਇਹ ਲਿਸਟ ਹੈ ਜੀ ਅੱਠ ਸੌ ਅਠਾਹਠ ਕੈਂਡੀਡੇਟ ਦੀ ਇਹ ਲਿਸਟ ਹੈ। ਇਹ ਦੋ ਢੰਗਾਂ ਨਾਲ ਲਿਸਟ ਦਿੱਤੀ ਗਈ ਹੈ, ਇੱਕ ਅਲਫਾਬੈਟਿਕਲੀ ਅਤੇ ਇੱਕ ਇਹ ਵੀ ਇਹ ਸੇਮ ਲਿਸਟ ਹੈ, ਬਸ ਇੱਥੇ ਏ ਤੋਂ ਸ਼ੁਰੂ ਕਰਕੇ ਸਾਰੇ ਨਾਮ ਅੱਗੇ ਦਿੱਤੇ ਹੋਏ ਨੇ। ਸੋ ਤਿੰਨੋਂ ਲਿਸਟਾਂ ਮੈਂ ਤੁਹਾਨੂੰ ਪੀਡੀਐਫ ਦੇ ਰੂਪ ਵਿੱਚ ਕਮੈਂਟ ਬਾਕਸ ਵਿੱਚ ਪ੍ਰੋਵਾਈਡ ਕਰਵਾ ਦਿੰਦਾ ਹਾਂ ਜੀ, ਤੇ ਤੁਸੀਂ ਆਪਣੀਆਂ ਲਿਸਟਾਂ ਚੈੱਕ ਕਰਕੇ ਇੰਟਰਵਿਊ ਤੇ ਪਹੁੰਚੋ ਜੀ।